ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਵਾਪਰਿਆ ਵੱਡਾ ਹਾਦਸਾ। ਹਾਦਸੇ ਦੇ ਵਿੱਚ ਬਾਲ-ਬਾਲ ਬਚੇ ਪਰਿਵਾਰਕ ਦੇ ਜੀ। ਇੱਕ ਦੋ ਨੌਜਵਾਨਾਂ ਵੱਲੋਂ ਅਲਟੋ ਕਾਰ ਦੇ ਉੱਤੇ ਤੇਜ਼ ਰਫ਼ਤਾਰ ਨਾਲ ਪਿੱਛੋਂ ਆਉਂਦੇ ਹੋਏ ਇੱਕ ਖਲੋਤੀ ਸਲੈਰੀਓ ਕਾਰ ਨੂੰ ਟੱਕਰ ਐਡੀ ਜ਼ੋਰ ਦੀ ਮਾਰੀ ਗਈ ਕਿ ਅਲਟੋ ਕਾਰ ਦੀ ਸਾਈਡ ਬਦਲ ਕੇ ਦੂਸਰੀ ਸਾਈਡ ਵੱਲ ਘੁੰਮ ਗਈ, ਜਿੱਧਰੋਂ ਕਿ ਉਹ ਆ ਰਹੀ ਸੀ। ਇਸ ਦਾ ਨਾਲ ਹੀ ਪਰਿਵਾਰਕ ਦੇ ਜੀ ਜਿਹੜੇ ਆ, ਉਹ ਸਬਵੇ ਦੇ ਵਿੱਚ ਕੁਝ ਖਾਣਾ ਖਾਣ ਲਈ ਗਏ ਹੋਏ ਸੀ, ਜਿਸ ਦੇ ਕਾਰਨ ਜਿਹੜਾ ਵਾ ਹਾਦਸੇ ਤੋਂ ਬਾਲ-ਬਾਲ ਬਚ ਗਏ। ਉਹਨਾਂ ਨੇ ਦੱਸਿਆ ਕਿ ਅਸੀਂ ਗੱਡੀ ਨੂੰ ਲਾ ਕੇ ਸਾਡੇ ਬੱਚੇ ਨੇ ਜਿੱਦ ਕੀਤੀ ਤੇ ਕੁਝ ਲੈਣ ਲਈ ਸਬਵੇ 'ਚ ਗਏ। ਸਲੈਰੀਓ ਕਾਰ ਦੇ ਮਾਲਕ ਵੱਲੋਂ, ਰਜਨੀਸ਼ ਚੰਦਰ ਵੱਲੋਂ ਕਾਰਵਾਈ ਦੀ ਮੰਗ ਕੀਤੀ ਗਈ ਤੇ ਉਸ ਦਾ ਬਣਦਾ ਹੱਕ ਉਸ ਨੂੰ ਦਿੱਤਾ ਜਾਵੇ। ਇਹ ਸਾਰੀ ਘਟਨਾ ਨੈਸ਼ਨਲ ਹਾਈਵੇ ਅੰਮ੍ਰਿਤਸਰ ਪਠਾਨਕੋਟ ਦੀ ਹੈ। ਮੌਕੇ ਤੇ ਹੀ ਸੁਰੱਖਿਆ ਕਰਮਚਾਰੀ, ਸੜਕ ਸੁਰੱਖਿਆ ਫੋਰਸ ਦੇ ਨੌਜਵਾਨ ਪਹੁੰਚੇ। ਉਹਨਾਂ ਵੱਲੋਂ ਉਹਨਾਂ ਦੀ ਗੱਡੀ ਨੂੰ ਬਾਹਰ ਕੱਢਿਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਦਾ ਵਿਸ਼ਵਾਸ ਦਿਵਾਇਆ ਗਿਆ। ਇਸ ਦੇ ਸਬੰਧ ਵਿੱਚ ਸਾਡੇ ਪੱਤਰਕਾਰ ਸੁਖਬੀਰ ਸਿੱਧੂ ਦੀ ਖਾਸ ਰਿਪੋਰਟ, Public Prime TV, Kathunangal.
ਮੇਰਾ ਨਾਂ ਰਜਨੀਸ਼ ਹੈ।
ਆਹ ਜਿਹੜਾ ਸੜਕ ਹਾਦਸਾ ਹੋਇਆ ਵਾ, ਕੀ ਕਹਿਣਾ ਚਾਹੁੰਦੇ ਜੀ?
ਇਹ ਤੇ ਸਾਈਡ ਤੇ ਲਾ ਕੇ ਖੜੇ ਸੀ।
ਹਾਂਜੀ।
ਪਿੱਛੋਂ ਤੇਜ਼ ਰਫ਼ਤਾਰ ਨਾਲ ਗੱਡੀ ਆਈ ਆ, ਦੋ ਜਣੇ ਵਿੱਚ ਬੈਠੇ।
ਅੱਛਾ ਜੀ।
ਤੇ ਬੜੇ ਡਾਵਾਂ ਡੋਲ ਜੇ ਪਹਿਲਾਂ ਹੀ ਆਉਣ ਡੇ ਸੀ ਇਹ।
ਅੱਛਾ ਜੀ।
ਤੇ ਇਹ ਲਿਆ ਕੇ ਨਾ ਪਿੱਛੇ ਆਣ ਕੇ ਵਿੱਚ ਮਾਰਤੀ ਆ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਉਹ ਤੇ ਬਚਾਅ ਹੀ ਆ। ਗੱਡੀ ਉਹ ਬੱਸ ਥੱਲੇ ਖਿਸਕ ਗਈ ਆ।
ਤੇ ਤੁਸੀਂ ਕਿੱਧਰੋਂ ਆਉਂਦੇ ਸੀ?
ਬਟਾਲੇ ਤੋਂ ਆਉਣ ਡੇ ਸੀ, ਅੰਮ੍ਰਿਤਸਰ।
ਤੇ ਜਿਹੜੀ ਇਹ ਗੱਡੀ ਮਗਰੋਂ ਵੱਜੀ, ਇਹ ਕਿੱਧਰੋਂ ਆਉਂਦੀ?
ਇਹ ਵੀ ਬਟਾਲੇ ਸਾਈਡ ਤੋਂ ਆਉਣ ਡਈ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਇਹ ਵੀ ਇਹ ਕਾਰਵਾਈ ਕੀਤੀ ਜਾਵੇ ਇਹਨਾਂ ਤੇ, ਜਿਹੜੇ ਭੱਜ ਗਏ ਛੱਡ ਕੇ ਉਸੇ ਵੇਲੇ ਗੱਡੀ।
ਠੀਕ ਹੈ ਜੀ। ਮੌਕੇ ਤੇ ਪਹੁੰਚੇ, ਐਕਸੀਡੈਂਟ ਹੋਇਆ ਵਾ, ਕੀ ਕਹਿਣਾ ਚਾਹੁੰਦੇ ਜੀ?
ਸਾਨੂੰ ਟੈਲੀਫੋਨ ਹੁਣੇ ਗਿਆ ਸੀ ਕਿ ਸਬਵੇ ਦੇ ਸਾਹਮਣੇ ਇੱਕ ਗੱਡੀ ਖਲੋਤੀ ਦੇ ਵਿੱਚ ਇੱਕ ਪਿੱਛੋਂ ਆ ਕੇ ਗੱਡੀ ਵੱਜ ਗਈ ਆ ਤੇ ਆਪਣਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਹੜੇ ਗੱਡੀ ਵਾਲੇ ਉਹ ਚਾਹ ਪੀਣ ਗਏ ਸੀ, ਗੱਡੀ ਦੇ ਸਾਈਡ ਤੇ ਲਾ ਕੇ, ਇਹਦੇ ਪਿੱਛੋਂ ਆ ਕੇ ਵੱਜ ਕੇ ਚੱਲ ਗਈ ਇਹ ਗੱਡੀ। ਜਿਹੜੇ ਜਿੱਦ ਕਰ ਗੱਡੀ ਛੱਡ ਕੇ ਤੇ ਭੱਜ ਗਿਆ ਇਹ। ਇਹਦਾ ਨੰਬਰ ਚਲੋ ਟਰੇਸ ਕਰਕੇ ਤੇ ਆਪਾਂ ਕਰ ਲਾਂਗੇ ਰਿਕਵਰ, ਜੋ ਜਿੱਥੋਂ ਦਾ ਐਡਰੈਸ ਆਏਗਾ ਇਹਨਾਂ ਦਾ। ਜੋ ਵੀ ਇਹਨਾਂ ਦੀ ਕਾਰਵਾਈ, ਜਿਹੜਾ ਗੱਡੀ ਥੱਲੇ ਡਿੱਗੀ, ਉਹ ਜੋ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਊਗੀ, ਜੋ ਬਿਆਨ ਲਿਖਾਉਣਗੇ ਬੰਦੇ।